ਦੋਸਤੋ, ਜੇਕਰ ਤੁਸੀਂ paralaij ਦੇ ਇਲਾਜ ਵਾਸਤੇ bunga, ਜੋ ਕਿ ਪੰਚਕੂਲਾ ਹਰਿਆਣਾ ਵਿਖੇ ਸਥਿਤ ਹੈ, ਵਿੱਚ ਜਾ ਰਹੇ ਹੋ, ਤਾਂ ਉਸ ਤੋਂ ਜਾਣ ਤੋਂ ਪਹਿਲਾਂ ਕੀ ਕੀ ਸਾਵਧਾਨੀਆਂ ਅਤੇ ਕੀ ਕੀ ਪਰਹੇਜ਼ ਰੱਖਣੇ ਚਾਹੀਦੇ ਹਨ, ਅੱਜ ਉਸ ਬਾਰੇ ਗੱਲ ਕਰਾਂਗੇ। ਤੇ ਸਵਾਗਤ ਹੈ ਦੋਸਤੋ ਤੁਹਾਡਾ ਤੁਹਾਡੇ ਆਪਣੇ YouTube channel Honsle Buland ਵਿੱਚ, ਤੇ ਮੈਂ ਧਰਮਿੰਦਰ ਲਾਡੀ ਤੁਹਾਡਾ ਸਵਾਗਤ ਕਰਦਾ। ਦੋਸਤੋ, ਅੱਜ ਇਸੇ ਬਾਰੇ ਗੱਲ ਕਰਾਂਗੇ ਕਿ ਕੀ ਕੀ ਸਾਨੂੰ ਪਰਹੇਜ਼ ਰੱਖਣਾ ਚਾਹੀਦਾ ਹੈ ਅਤੇ ਜੇਕਰ ਅਸੀਂ bunga ਵਿਖੇ ਇਲਾਜ ਕਰਾਉਣ ਜਾਣਾ ਹੈ ਤੇ ਸਾਨੂੰ ਕੀ ਕੀ ਸਾਵਧਾਨੀਆਂ ਰੱਖਣੀਆਂ ਚਾਹੀਦੀਆਂ ਹਨ। ਦੋਸਤੋ, ਸਭ ਤੋਂ ਪਹਿਲਾਂ ਜੇਕਰ ਤੁਸੀਂ bunga ਟਿੱਬੀ ਵਿਖੇ ਇਲਾਜ ਕਰਾਉਣ ਜਾਂਦੇ ਹੋ ਤਾਂ ਉੱਥੇ ਖਾਲੀ ਪੇਟ ਨਹੀਂ ਜਾਣਾ, ਕਿਉਂਕਿ ਬਿਨਾਂ ਖਾਲੀ ਪੇਟ ਤੋਂ ਉਹ ਟੀਕਾ ਨਹੀਂ ਲਗਾਉਂਦੇ ਅਤੇ ਦਵਾਈ ਵੀ ਨਹੀਂ ਦਿੰਦੇ। ਸੋ ਕੁਛ ਨਾ ਕੁਛ ਉੱਥੇ ਖਾ ਕੇ ਜ਼ਰੂਰ ਜਾਓ ਜੀ। ਦੋਸਤੋ, ਇੰਜੈਕਸ਼ਨ ਲੱਗਣ ਤੋਂ ਬਾਅਦ ਤੁਸੀਂ 2 ਦਿਨ ਬਿਲਕੁਲ ਨਹਾਉਣਾ ਨਹੀਂ ਹੈ ਜੀ। bunga ਟਿੱਬੀ ਵਿਖੇ ਦੋਸਤੋ ਸਿਰਫ ਅਧਰੰਗ ਦਾ ਇਲਾਜ ਕੀਤਾ ਜਾਂਦਾ ਹੈ, ਹੋਰ ਕਿਸੇ ਬਿਮਾਰੀ ਦਾ ਇਲਾਜ ਉੱਥੇ ਨਹੀਂ ਕੀਤਾ ਜਾਂਦਾ ਦੋਸਤੋ। ਦੋਸਤੋ, ਜਿਸ ਮਰੀਜ਼ ਦੇ ਸ਼ੂਗਰ ਦੇ ਟੀਕੇ ਲੱਗਦੇ ਹੋਣ, ਉਸ ਨੂੰ 22 ਦਿਨਾਂ ਤੱਕ ਦਵਾਈ ਨਹੀਂ ਦਿੱਤੀ ਜਾਂਦੀ। ਜਦੋਂ ਉਸ ਦਾ ਸ਼ੂਗਰ ਦਾ ਟੀਕਾ ਬੰਦ ਹੋ ਜਾਵੇ, ਉਸ ਤੋਂ ਬਾਅਦ 22 ਦਿਨਾਂ ਬਾਅਦ ਇਹੀ ਦਵਾਈ ਦਿੱਤੀ ਜਾਂਦੀ ਹੈ ਇੱਥੇ ਅਧਰੰਗ ਦੀ। ਦੋਸਤੋ, ਜੇਕਰ ਗੱਲ ਕਰੀਏ ਖਾਣ ਪੀਣ ਦੇ ਪਰਹੇਜ਼ ਦੀ ਤਾਂ ਦੋਸਤੋ ਚਾਵਲ, ਖੀਰ, ਕੜ੍ਹੀ, ਮਾਹਾਂ ਦੀ ਦਾਲ, ਰਾਜਮਾਂਹ, ਮਸਰੀ ਦੀ ਦਾਲ, ਕਾਲੇ ਚਣੇ, ਸਫੇਦ ਚਣੇ, ਆਂਡਾ, ਮੀਟ, ਸ਼ਰਾਬ, ਸਮੋਸਾ ਅਤੇ ਤਲੀਆਂ ਹੋਈਆਂ ਚੀਜ਼ਾਂ ਦਾ ਸੇਵਨ ਬਿਲਕੁਲ ਨਹੀਂ ਕਰਨਾ ਦੋਸਤੋ, ਇਹ ਬਿਲਕੁਲ ਨਹੀਂ ਖਾਣੀਆਂ। ਇਸ ਤੋਂ ਇਲਾਵਾ ਖਾਣੇ ਦੇ ਵਿੱਚ ਨਮਕ ਅਤੇ ਮਿਰਚ ਬਹੁਤ ਘੱਟ ਪਾਈ ਜਾਣੀ ਚਾਹੀਦੀ ਹੈ ਅਤੇ ਇਸ ਤੋਂ ਇਲਾਵਾ ਸਾਗ ਅਤੇ ਮੱਕੀ ਦੀ ਰੋਟੀ ਬਿਲਕੁਲ ਨਹੀਂ ਖਾਣੀ ਦੋਸਤੋ। ਜੇਕਰ ਆਪਾਂ ਸਬਜ਼ੀਆਂ ਦੀ ਗੱਲ ਕਰੀਏ ਤਾਂ ਉਸ ਵਿੱਚ ਗੋਭੀ, ਬੈਂਗਣ, ਕਾਲੀ ਤੋਰੀ ਨੂੰ ਛੱਡ ਕੇ ਤੁਸੀਂ ਸਾਰੀਆਂ ਸਬਜ਼ੀਆਂ ਖਾ ਸਕਦੇ ਹੋ ਦੋਸਤੋ। ਜੇਕਰ ਫਲਾਂ ਦੀ ਗੱਲ ਕਰੀਏ ਤਾਂ ਤੁਸੀਂ ਦੋਸਤੋ ਕੇਲਾ ਬਿਲਕੁਲ ਨਹੀਂ ਖਾਣਾ, ਇਸ ਤੋਂ ਇਲਾਵਾ ਸਾਰੇ ਫਰੂਟ ਤੁਸੀਂ ਖਾ ਸਕਦੇ ਹੋ। ਦੋਸਤੋ, ਦੁੱਧ ਵੀ ਪੀ ਸਕਦੇ ਹੋ, ਲੇਕਿਨ ਉਸ ਦੀ ਮਲਾਈ ਉਤਾਰ ਕੇ ਹੀ ਤੁਸੀਂ ਦੁੱਧ ਦਾ ਸੇਵਨ ਕਰ ਸਕਦੇ ਹੋ। ਦੋਸਤੋ, ਇਹ ਜ਼ਰੂਰ ਯਾਦ ਰੱਖਣਾ ਕਿ ਜਦੋਂ ਤੁਹਾਡੇ ਇੰਜੈਕਸ਼ਨ ਲੱਗ ਜਾਂਦਾ ਹੈ paralysis ਦਾ, ਤਾਂ ਉਸ ਤੋਂ 2 ਦਿਨਾਂ ਬਾਅਦ ਤੱਕ ਨਹਾਉਣਾ ਨਹੀਂ ਹੈ ਬਿਲਕੁਲ ਵੀ ਦੋਸਤੋ। ਦੋਸਤੋ, ਜੇਕਰ ਮਰੀਜ਼ ਨੂੰ ਕੋਈ ਹੋਰ ਦਿੱਕਤ ਆਉਂਦੀ ਹੈ ਤਾਂ ਉਹ ਹੋਰ ਦਵਾਈ ਲੈ ਸਕਦਾ ਹੈ, ਲੇਕਿਨ ਉਸ ਦੌਰਾਨ paralysis ਦੀ ਦਵਾਈ ਨੂੰ ਬੰਦ ਕਰ ਦਿੱਤਾ ਜਾਵੇ। ਦੋਸਤੋ, paralysis ਦੇ ਇਲਾਜ ਦੌਰਾਨ ਇੱਕ ਪਰਚੀ ਦਿੱਤੀ ਜਾਂਦੀ ਹੈ, ਜੋ ਕਿ ਹਰ 10 ਦਿਨ ਬਾਅਦ ਨਾਲ ਲੈ ਕੇ ਆਉਣੀ ਜ਼ਰੂਰੀ ਹੈ। ਦੋਸਤੋ, ਸੋਮਵਾਰ ਨੂੰ ਕਲੀਨਿਕ ਬੰਦ ਹੁੰਦੀ ਹੈ, ਇਸ ਦਿਨ ਛੁੱਟੀ ਹੁੰਦੀ ਹੈ, ਸੋ ਸੋਮਵਾਰ ਨੂੰ ਇੱਥੇ ਨਾ ਆਇਆ ਜਾਵੇ। ਦੋਸਤੋ, ਜਿੰਨਾ ਜਲਦੀ ਹੋ ਸਕੇ ਉਨਾ ਜਲਦੀ ਸਵੇਰੇ ਪਹੁੰਚਿਆ ਜਾਵੇ ਤਾਂ ਕਿ ਤੁਹਾਡਾ ਨੰਬਰ ਜਲਦੀ ਆ ਸਕੇ, ਕਿਉਂਕਿ 150 ਤੋਂ 200 patient ਰੋਜ਼ ਦੇਖੇ ਜਾਂਦੇ ਹਨ ਉੱਥੇ। ਸੋ ਇਸ ਕਰਕੇ ਜਿੰਨਾ ਜਲਦੀ ਹੋ ਸਕੇ ਉੱਥੇ ਉਨਾ ਜਲਦੀ ਉੱਥੇ ਪਹੁੰਚਣ ਦੀ ਖੇਚਲ ਕਰਨੀ ਚਾਹੀਦੀ ਹੈ। ਇਸ ਤੋਂ ਇਲਾਵਾ ਇਹਨਾਂ ਦੀ ਕੋਈ ਹੋਰ ਸ਼ਾਖਾ ਨਹੀਂ ਹੈ ਦੋਸਤੋ। ਦੋਸਤੋ, ਇਹ ਵੀਡੀਓ ਸਿਰਫ ਜਾਣਕਾਰੀ ਲਈ ਬਣਾਈ ਗਈ ਹੈ ਤਾਂ ਕਿ ਮਰੀਜ਼ਾਂ ਨੂੰ ਇਸ ਦਾ ਫਾਇਦਾ ਹੋ ਸਕੇ। ਅਤੇ ਅੱਜ ਦੋਸਤੋ ਆਪਾਂ ਗੱਲ ਕੀਤੀ ਸੀ ਕਿ paralysis ਦੇ ਇਲਾਜ ਵਿੱਚ ਕੀ ਪਰਹੇਜ਼ ਰੱਖਣੇ ਚਾਹੀਦੇ ਹੈ, ਕੀ ਸਾਵਧਾਨੀਆਂ ਰੱਖਣੀਆਂ ਚਾਹੀਦੀਆਂ ਹੈ। ਤੋ ਦੋਸਤੋ, ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਅਸੀਂ ਇੱਦਾਂ ਦੀਆਂ ਵੀਡੀਓ ਤੁਹਾਡੇ ਲਈ ਬਣਾਉਂਦੇ ਰਹਾਂਗੇ। ਵੀਡੀਓ ਦੇਖਣ ਲਈ ਸ਼ੁਕਰੀਆ ਜੀ, ਧੰਨਵਾਦ।